ਥੇ।
ਕਾਂਗਰਸ ਪਾਰਟੀ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। ਪ੍ਰਭਦਿਆਲ ਭਗਤ ਜਿੰਦਾਬਾਦ। ਪ੍ਰਭਦਿਆਲ ਭਗਤ ਜਿੰਦਾਬਾਦ। ਪ੍ਰਭਦਿਆਲ ਭਗਤ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। ਪ੍ਰਭਦਿਆਲ ਭਗਤ ਜਿੰਦਾਬਾਦ। ਪ੍ਰਭਦਿਆਲ ਭਗਤ।
ਜਿੱਤੇਗਾ ਬਈ ਜਿੱਤੇਗਾ,
ਪੰਜੇ ਵਾਲਾ ਜਿੱਤੇਗਾ।
ਜਿੱਤੇਗਾ ਬਈ ਜਿੱਤੇਗਾ, ਜਿੱਤੇਗਾ ਬਈ ਜਿੱਤੇਗਾ,
ਪੰਜੇ ਵਾਲਾ ਜਿੱਤੇਗਾ। ਪੰਜੇ ਵਾਲਾ ਜਿੱਤੇਗਾ।
ਅੱਛਾ, ਹੁਣ ਨਾਲ ਤੱਕ ਨਾ ਇਹਦੇ ਨਾਲ ਇਹਦੇ ਨਾਲ ਤ੍ਰਿਪਤਾ ਲੇਟ ਹੋ ਗਈ ਜੇ ਕੋਈ ਨੈਗੇਟਿਵ
ਜਿੱਤੇਗਾ ਬਈ ਜਿੱਤੇਗਾ। ਭਗਤ ਜੀ।
ਪਿੱਛੇ ਆਜੋ ਆਜੋ ਆਜੋ। ਜਦੋਂ ਕਿਤੇ
ਕੋਈ ਨਹੀਂ, ਕੋਈ ਨਹੀਂ,
ਜੇ ਕੋਈ ਬੰਦਾ ਨੈਗੇਟਿਵ ਗੱਲ ਵੀ ਕਰਦਾ ਹੋਵੇ ਤਾਂ ਉਸ ਬੰਦਾ ਨੂੰ ਡਿਫੈਂਡ ਕਰਨਾ।
ਕਾਫੀ ਬੰਦੇ ਬੈਠੇ ਨੇ।
ਆਪਣਾ ਪੱਖ ਰੱਖੋ। ਰੱਬ ਤੇ ਹੈ ਨਹੀਂ, ਕੁਝ ਗਲਤੀਆਂ ਵੀ ਹੋਈਆਂ ਹੋਣਗੀਆਂ, ਕੁਝ ਹੁੰਦੀਆਂ ਵੀ।
ਚੱਲਾਂਗੇ ਤੁਹਾਡੇ ਨਾਲ।
ਬੰਦੇ ਜਿਹੜੇ ਆ ਉਹ ਤੁਹਾਨੂੰ ਦੇਖ ਕੇ ਮਾਈਂਡ ਬਣਾਉਂਦੇ ਆ। ਹੋ ਗਏ ਵੀ ਆਦੀ ਹੋ ਗਏ। ਇਹ ਲੋਕਾਂ ਨੂੰ ਉਧਰ ਹੀ ਉਦੋਂ ਉਹਨਾਂ ਨੂੰ ਕਰਨੇ ਬੰਨੇ ਪੈ ਜਾਣੀ ਹੈ, ਡਰਾਵਾ।
ਡਰਾਵਾ ਪੈ ਜਾਣਾ।
ਇਸ ਲਈ ਆਪਾਂ ਨੂੰ ਕੋਸ਼ਿਸ਼ ਕਰਕੇ ਕਿਤੇ ਆਪਾਂ ਉਹ ਕਰਨੀ ਹੈ।
ਉਹ ਭਰਾ ਸਾਡੇ ਨਾਲ ਹੀ ਉਹ ਜਿਹੜਾ
ਆਹੋ।
ਸਾਰੇ ਹੀ ਵਿੱਚੋਂ ਮਲਾਈ ਦੇ ਐ ਚੱਲ ਤੂੰ ਇਕੱਠੀ ਹੋਈ ਸੀ।
ਸਾਡੀ ਕੁੜੀ ਆ ਲੋੜੀ ਜੋ ਰਵੀ ਬੈਠਾ, ਮੈਂ ਬੈਠਿਆ ਪਟਵਾ ਦਾ।
ਹਾਂ, ਸਮਝ ਲਈਏ ਆਪਾਂ ਅੱਠ ਪੰਜ ਸਮਝ ਲਓ ਵੀ ਅੱਠ ਸਾਡੇ ਏਰੀਆ ਹੈਗੇ ਆ, ਜਿਨ੍ਹਾਂ ਵਿੱਚ ਅਹ, ਦੋ ਲੱਗਣੇ ਆ ਇਸ ਸਕੂਲ 'ਚ ਛੋਟੇ 'ਚ, ਤਿੰਨ ਲੱਗਣੇ ਆ ਅਹ, ਚੱਲ ਛੇ। ਇੱਕ ਤੇ ਇਹ ਸਕੂਲ ਹੈ, ਇੱਥੇ ਲੱਗਣਾ ਵਾ, ਦੋ ਇੱਥੇ ਲੱਗਣੇ ਆ ਤੇ ਮੇਰੇ ਕੋਲ ਇੱਕ ਹੈਗਾ ਵਾ ਪਰੇ ਉਹ ਆਰੀਆ ਸਮਾਜ ਮੰਦਰ।
ਵੱਡੇ ਸਕੂਲ 'ਚ ਵੀ ਹੋਣੇ ਆ।
ਵੱਡੇ ਸਕੂਲ 'ਚ ਵੀ ਹੈਗੇ ਆ, ਦੋ ਕੁ ਉੱਥੇ ਆ। ਮੈਂ ਤੁਹਾਨੂੰ ਕਹਿੰਦਾ ਹੁੰਦਾ ਕੀ, ਇਹ ਦੌੜ ਭੱਜ ਕਰਨ ਵਾਸਤੇ ਨਾ
ਯੰਗ ਮੈਨ ਵੀ ਚਾਹੀਦੇ ਆ।
ਯੰਗ ਮੈਨ। ਉਹ ਦੂਸਰੀ ਗੱਲ, ਸਰਦੀਆਂ ਹੋਣ ਦੇ ਕਾਰਨ ਨਾ
ਦੌੜ ਭੱਜ ਕਰਨੀ।
ਦੌੜ ਭੱਜ ਕਰਨੀ ਹੈ, ਠੰਡ ਹੈ। ਸਵੇਰੇ ਸੱਤ ਵਜੇ ਤੋਂ ਜਦੋਂ ਅੱਗੋਂ ਹੋਰ ਇਹ ਦਸੰਬਰ ਤੱਕ ਜਾਣਾ ਹੈ, ਠੰਡ ਹੋਰ ਵਧਣੀ ਹੈ। ਅੱਜ ਤੋਂ ਕੱਲ੍ਹ ਵੀ ਚਲੋ ਸ਼ੁਰੂ ਹੋ ਗਈ ਹੈ।
ਨਹੀਂ, ਅੱਜ ਤੋਂ ਸ਼ੁਰੂ ਹੋ
ਹੋ ਗਈ ਹੈ ਤੇ ਉਹ ਸਵੇਰੇ ਸੱਤ ਅੱਠ ਅੱਠ ਵਜੇ ਤੱਕ ਤਾਂ ਬੰਦਾ ਉੱਠਦਾ ਨਹੀਂ, ਅੱਠ ਨੌ ਵਜੇ ਤੋਂ ਬਾਅਦ ਹਨਾ। ਉਸ ਤੋਂ ਬਾਅਦ ਸ਼ਾਮੀ ਪੰਜ ਵਜੇ ਚਾਰ ਵਜੇ ਹਨੇਰਾ ਪੈਣਾ ਸ਼ੁਰੂ ਹੋ ਜਾਂਦਾ ਹੈ। ਤੇ ਇਸ ਲਈ ਕਈਆਂ ਨੇ ਵੋਟ ਉਹਨਾਂ ਵੀ ਵੋਟ ਹੀ ਨਾ ਪਾਉਣ ਜਾਣ। ਆਪਣਾ ਬੰਦਾ ਹੈ, ਪਰ ਵੋਟ ਹੀ ਨਹੀਂ ਪਾਉਣ ਗਿਆ, ਉਹ ਫਿਰ ਸਾਡੇ ਨਾਲ ਸਾਡੀ ਫਿਰ ਵੋਟ ਤੇ ਕਰਨੀ ਹੈ ਨਾ। ਜਿਹੜੇ ਬੰਦੇ ਨੇ ਮੈਂ ਐਸ ਕਰਨਾ ਹੈ ਵੀ ਜਿਹੜੇ ਆਪਣੇ ਖਾਸ ਬੰਦੇ ਆ, ਪੈਨਸ਼ਨਾਂ ਲੇਬਰ ਉਹਨਾਂ ਦੀ ਵੀ ਲੱਗੀਆਂ ਨੇ, ਕੰਨਿਆਂ ਵਾਲੀ ਵੀ ਲੱਗੀਆਂ, ਪਰ ਕੰਨਿਆਂ ਮੇਰੇ ਹਲਕਾ ਨਹੀਂ ਹੈਗਾ, ਇਹ 'ਚ ਵੀ ਬਹੁਤ ਲੱਗੀਆਂ। ਵੈਸੇ ਮੇਰੇ ਹਲਕੇ ਤੋਂ ਬਾਹਰ ਵੀ ਬਹੁਤ ਲਾਈਆਂ।
ਮਿਹਨਤ ਦਾ ਰਿਜ਼ਲਟ ਤੁਹਾਨੂੰ ਮਿਲਣਾ।
ਮੈਂ ਪਹਿਲਾਂ ਹੀ ਅਸੀਂ ਇਹੀ ਗੱਲ ਕੀਤੀ ਆ, ਬੈਠੇ ਅਸੀਂ ਪਹਿਲਾਂ ਹੀ ਇਹੀ ਗੱਲ ਕੀਤੀ।
ਉਹ ਪਤਾ ਕੀ ਹੈ? ਮੈਂ ਮੈਂ ਨਹੀਂ, ਮੈਂ ਤੁਹਾਨੂੰ ਮੈਂ ਤੁਹਾਨੂੰ ਇਹੀ ਕਹਿ ਨਹੀਂ, ਉਹੀ ਮੈਂ ਤੁਹਾਨੂੰ ਕਹਿਣਾ ਨਾ, ਮੈਂ ਮੇਰਾ ਕਹਿਣ ਦਾ ਭਾਵ ਸੀਗਾ, ਤੁਸੀਂ ਹੁਣ ਗੱਲ ਸਮਝੇ ਵੀ ਹੋ ਕਿ ਜਿੱਦਾਂ ਜਿਹੜੀ ਨਾ ਆਪਾਂ, ਮੈਂ ਤੁਹਾਨੂੰ ਇਹੀ ਗੱਲ ਕਹਿਣ ਲੱਗਾ ਸੀ ਵੀ ਜਿੱਦਾਂ ਅਸੀਂ ਕਿਸੇ ਦੀ ਪੈਨਸ਼ਨ ਲਵਾਤੀ ਬਜ਼ੁਰਗ ਦੀ, ਉਹਦੀ ਹੁਣ ਪੈਂਹਠ ਸੱਤਰ ਸੱਤਰ ਪਝੱਤਰ ਸਾਲ ਦੀ ਉਮਰ ਹੈ, ਉਹਦੇ ਕੋਲ ਜਾ ਨਹੀਂ ਹੋਣਾ।
ਪੈਨਸ਼ਨਾਂ ਸਾਰੇ ਪਾਸੇ ਲੱਗੀਆਂ।
ਜਾਂ ਕੋਈ ਲੇਡੀ ਥੋੜ੍ਹੀ ਬਜ਼ੁਰਗ ਨੇ, ਮੈਂ ਤੁਹਾਨੂੰ ਕਹਿੰਦਾ ਸਾਡੇ ਮੈਕਸੀਮਮ ਵੋਟਰ ਜਿਹੜੇ ਨੇ, ਸਪੋਰਟਰ ਜਿਹੜੇ ਨੇ, ਉਹੀ ਹੋਣੇ ਕਿਉਂਕਿ ਜਿਹਨਾਂ ਨੇ ਆਪਾਂ ਪੈਨਸ਼ਨ ਪੁਨਸ਼ਨ ਲਵਾਈਆਂ ਨੇ ਜਾਂ ਗਰੀਬ। ਕਈਆਂ ਨੇ ਕਹਿਣਾ ਯਾਰ ਮੈਂ ਛੁੱਟੀ ਨਹੀਂ ਕਰ ਸਕਦਾ, ਲੇਡੀਜ਼ ਨੇ ਕੰਮਾਂ ਕਰਨ ਵਾਲੀਆਂ ਉਹਨਾਂ ਦੀਆਂ ਪੈਨਸ਼ਨ ਲੱਗੀਆਂ ਜਾਂ ਵਿਧਵਾ ਦੀਆਂ ਪੈਨਸ਼ਨ ਲੱਗੀਆਂ ਨੇ ਜਾਂ ਨੀਲੇ ਕਾਰਡ ਵੀ ਉਹਨਾਂ ਲੋਕਾਂ ਦੇ ਬਣੇ ਨੇ ਗਰੀਬਾਂ ਦੇ। ਉਹਨਾਂ ਨੇ ਹੋ ਸਕਦਾ ਕਹਿਣਾ ਚੱਲ ਮੈਂ ਨਾ ਪਾਵਾਂ ਤੇ ਕਿਹੜੀ ਗੱਲ ਹੋ ਜਾਣੀ ਹੈ, ਮੈਂ ਨਾ ਪਾਵਾਂ ਤੇ ਵੋਟ ਕੀ, ਇਦਾਂ ਕਰਕੇ ਵੋਟਾਂ ਬਹੁਤ ਰਹਿ ਜਾਂਦੀਆਂ। ਆਪਾਂ ਕੋਸ਼ਿਸ਼ ਕਰਨੀ ਉਹਨੇ ਵੋਟ ਸਾਨੂੰ ਪਾਣੀ ਹੈ, ਪਰ ਉਹ ਜਾਵੇਗਾ ਨਾ ਤਾਂ ਸਾਡੀ ਵੋਟ ਕਾਹਦੀ ਰਹਿ ਗਈ?
ਉਹਨਾਂ ਨੂੰ ਮੋਟੀਵੇਟ ਕਰਨਾ ਪੈਣਾ ਜਿਸ ਏਰੀਆ ਦੇ ਵਿੱਚ।
ਇਹੀ ਮੈਂ ਕਹਿ ਰਿਹਾ, ਮੋਟੀਵੇਟ ਕਰਨ ਵਾਸਤੇ ਮੈਂ ਇਕੱਲੇ ਇਕੱਲੇ ਨੂੰ ਜਾ ਕੇ ਅਸੀਂ ਇਸ ਟਾਈਮ ਜਾਣਾ, ਅਸੀਂ ਸਿਰਫ ਕਹਿਣਾ ਭਾਜੀ ਵੋਟ ਪਾਇਓ, ਭਾਜੀ ਵੋਟ ਪਾਇਓ, ਚੰਗਾ ਜੀ।
ਅਸੀਂ ਸਾਰੇ ਇਕੱਠੇ ਹੋਵਾਂਗੇ, ਵਲੰਟੀਅਰ ਬਣਾਂਗੇ ਨਾ, you will be win.
ਚਲੋ, thank you.
God bless you.
Thank you, thank you.
God bless you.
ਮੈਂ ਤੁਹਾਨੂੰ ਇਹੀ ਗੱਲ ਕਹਿ ਰਿਹਾ ਸੀ ਵੀ
ਬਾਹਰ ਮੈਂ ਬਾਹਰ ਜੀ ਬਾਹਰ ਵੀ ਇਲੈਕਸ਼ਨ 'ਚ ਮੈਂ ਫੋਰਨ ਕੰਟਰੀ 'ਚ ਵੀ ਮਾੜਾ ਮੋਟਾ ਆ ਕਾਉਂਸਲਰ ਆਂਦੇ ਰਹੇ ਹੱਥ ਨਾਲ, ਅਸੀਂ ਉਹਨਾਂ ਨਾਲ ਹੈਲਪ ਨਹੀਂ ਕਰ ਸਕਦੇ, ਬਸ ਇੰਨਾ ਹੀ ਕਹਿਣਾ, God God bless.
God bless you.
ਨਾਲ ਪ੍ਰਧਾਨ ਜੀ ਤੁਹਾਡੇ ਕੰਮ ਬੋਲਦੇ
ਨਾਲੇ ਨਾ ਨਹੀਂ ਤਾਂ ਫਿਰ ਮੈਂ ਕਹਿੰਦਾ ਨਾ ਯਾਰ, ਜੋ ਅਗਲਾ ਕਹਿੰਦਾ ਯਾਰ ਮੈਂ ਉਹਦੇ ਨਾਲ ਆ, ਮੈਂ ਕਹਿੰਦਾ ਮੈਂ- ਮੈਂ ਕਹਾਂ ਇੱਕ ਮਿੰਟ ਭਾਜੀ, ਮੈਂ ਕਹਾਂ ਵੀ ਕਾਲਾ ਪ੍ਰਧਾਨ ਮੇਰਾ ਹੋਇਆ, ਜੇ ਕਾਲਾ ਪ੍ਰਧਾਨ ਉਦੋਂ ਵਿਆਹ ਗਿਆ ਹੋਇਆ ਫੇਰ ਮੇਰੀ ਗੱਲ ਸਮਝੋ, ਉਹ ਮੈਰਿਜ ਚਲੇ ਗਏ, ਵੋਟ ਤੇ ਰਹਿ ਗਈ ਨਾ।
ਹਾਂਜੀ ਹਾਂਜੀ।
ਮੈਂ ਇਹੀ ਕਹਿੰਦਾ ਪਿਆ ਵੀ ਜਦੋਂ ਤੁਸੀਂ ਜੇ
ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਪ੍ਰਭਦਿਆਲ ਭਗਤ ਜਿੰਦਾਬਾਦ, ਪ੍ਰਭਦਿਆਲ ਭਗਤ ਜਿੰਦਾਬਾਦ, ਪ੍ਰਭਦਿਆਲ ਭਗਤ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਪ੍ਰਭਦਿਆਲ ਭਗਤ ਜਿੰਦਾਬਾਦ, ਪ੍ਰਭਦਿਆਲ ਭਗਤ।
ਜਿੱਤੇਗਾ ਬਈ ਜਿੱਤੇਗਾ,
ਪੰਜੇ ਵਾਲਾ ਜਿੱਤੇਗਾ, ਪੰਜੇ ਵਾਲਾ ਜਿੱਤੇਗਾ, ਪੰਜੇ ਵਾਲਾ ਜਿੱਤੇਗਾ।
ਜਿੱਤੇਗਾ ਬਈ ਜਿੱਤੇਗਾ, ਜਿੱਤੇਗਾ ਬਈ ਜਿੱਤੇਗਾ,
ਅੱਛਾ, ਹੁਣ ਨਾਲ ਤੱਕ ਨਾ ਇਹਦੇ ਨਾਲ ਇਹਦੇ ਨਾਲ ਤ੍ਰਿਪਤਾ।